ਨਾਲ। ਸਤਿਗੁਰੂ ਜੀ ਕਹਿੰਦੇ ਜੇ ਸਾਡੇ ਕੋਲ ਹਜ਼ਾਰਾਂ ਵੀ ਸਿਆਣਪਾਂ ਹੋਣ ਤੇ ਸਤਿਗੁਰੂ ਜੀ ਕਹਿੰਦੇ ਸਾਡੇ ਨਾਲ ਇੱਕ ਵੀ ਜਿਹੜੀ ਉਹ ਸਿਆਣਪ ਨਹੀਂ ਚੱਲ ਸਕਦੀ, ਕਿਉਂਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਉਹਦੇ ਅੱਗੇ ਸਾਡੀ ਸਿਆਣਪ, ਸਾਡੀ ਚਲਾਕੀ, ਚਤੁਰਾਈ ਜਿਹੜੀ ਹੈ ਉਹ ਨਹੀਂ ਚੱਲ ਸਕਦੀ। ਅਸੀਂ ਦੁਨੀਆ ਨੂੰ ਚਲਾਕੀਆਂ ਦੇ ਨਾਲ, ਚਤੁਰਾਈਆਂ ਦੇ ਨਾਲ, ਛਲ ਕਪਟ ਦੇ ਨਾਲ ਠੱਗ ਲਵਾਂਗੇ, ਪਰ ਸਤਿਗੁਰੂ ਜੀ ਕਹਿੰਦੇ ਉਹ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਅਸੀਂ ਚਲਾਕੀਆਂ ਨਾਲ, ਚਤੁਰਾਈਆਂ ਨਾਲ ਠੱਗ ਨਹੀਂ ਸਕਦੇ। ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੈ, ਤੂੰ ਸੁਣ ਮਨ ਮੇਰਿਆ। ਸਤਿਗੁਰੂ ਗੁਰੂ ਰਾਮਦਾਸ ਪਾ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਆਨੰਦ ਸਾਹਿਬ ਦੀ ਬਾਣੀ ਅੰਦਰ ਫਰਮਾਨ ਕਰਦੇ ਨੇ, ਕਹਿੰਦੇ ਹੇ ਚੰਚਲ ਮਨ, ਚੰਚਲ ਦਾ ਅਰਥ ਹੈ ਜਿਹੜਾ ਇੱਕ ਥਾਂ ਤੇ ਟਿਕਣ ਵਾਲਾ ਨਹੀਂ। ਸਤਿਗੁਰੂ ਜੀ ਕਹਿੰਦੇ ਚਤੁਰਾਈਆਂ ਦੇ ਨਾਲ, ਚਲਾਕੀਆਂ ਦੇ ਨਾਲ ਅੱਜ ਤੱਕ ਕਿਸੇ ਵੀ ਮਨੁੱਖ ਨੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਨਹੀਂ ਪਾਇਆ। ਤੇ ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਤਜੋ ਸਿਆਣਪ ਸੁਰ ਜਨੋ ਸਿਮਰੋ ਹਰ ਹਰ ਰਾਏ। ਸਤਿਗੁਰੂ ਜੀ ਕਹਿੰਦੇ ਆਪਣੀ ਸਿਆਣਪ ਨੂੰ ਤਿਆਗ ਦਿਓ, ਆਪਣੀਆਂ ਚਲਾਕੀਆਂ ਨੂੰ, ਆਪਣੀਆਂ ਚਤੁਰਾਈਆਂ ਨੂੰ ਛੱਡ ਦਿਓ ਤੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰੋ। ਫਿਰ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਏਕ ਆਸ ਹਰ ਮਨ ਰੱਖੋ ਨਾਨਕ ਦੂਖ ਭਰਮ ਭਉ ਜਾਏ। ਸਤਿਗੁਰੂ ਜੀ ਕਹਿੰਦੇ ਇੱਕ ਆਸ ਰੱਖੋ, ਆਪਣੇ ਮਨ ਵਿੱਚ ਇੱਕ ਦੀ ਆਸ ਰੱਖੋ। ਉਹ ਇੱਕ ਕੌਣ ਹੈ? ਜਿਹਦਾ ਸਿਮਰਨ ਕਰਨਾ ਹੈ, ਜਿਹਨੂੰ ਸਤਿਗੁਰੂ ਜੀ ਕਹਿੰਦੇ ਸਿਮਰੋ ਹਰ ਹਰ ਰਾਏ। ਆਪਣੀ ਸਿਆਣਪ ਨੂੰ ਛੱਡ ਕੇ ਉਸ ਮਾਲਕ ਦਾ ਸਿਮਰਨ ਕਰੀਏ ਤੇ ਫਿਰ ਉਸੇ ਮਾਲਕ ਤੇ ਸਤਿਗੁਰੂ ਜੀ ਕਹਿੰਦੇ ਟੇਕ ਰੱਖੀਏ, ਉਸੇ ਹੀ ਮਾਲਕ ਦਾ ਆਸਰਾ ਲਈਏ। ਭਾਵ ਮਨ ਵਿੱਚ ਕਿਸੇ ਹੋਰ ਦਾ ਆਸਰਾ ਨਾ ਹੋਵੇ, ਕਿਸੇ ਮਨੁੱਖ ਦਾ ਆਸਰਾ ਨਾ ਹੋਵੇ। ਸਤਿਗੁਰੂ ਜੀ ਅੱਗੇ ਅਸ਼ਟਪਦੀ ਵਿੱਚ ਵੀ ਫਰਮਾਉਂਦੇ ਨੇ, ਮਾਨੁਖ ਕੀ ਟੇਕ ਬ੍ਰਿਥੀ ਸਭ ਜਾਣ। ਟੇਕ ਦਾ ਅਰਥ ਵੀ ਜਿਹੜਾ ਉਹ ਆਸਰਾ ਹੁੰਦਾ। ਸਤਿਗੁਰੂ ਜੀ ਕਹਿੰਦੇ ਮਾਨੁਖ ਕੀ ਟੇਕ ਬ੍ਰਿਥੀ ਸਭ ਜਾਣ, ਦੇਵਨ ਕਉ ਏਕੈ ਭਗਵਾਨ। ਸਤਿਗੁਰੂ ਜੀ ਕਹਿੰਦੇ ਦਾਤਾਂ ਦੇਣ ਵਾਲਾ ਉਹ ਕੇਵਲ ਤੇ ਕੇਵਲ ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ। ਤੇ ਸਤਿਗੁਰੂ ਜੀ ਨੇ ਤਾਂ ਹੀ ਆਖਿਆ ਭਾਈ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ ਤੇ ਉਸੇ ਹੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਆਪਣੀ ਆਸਥਾ ਬਣਾ। ਏਕ ਆਸ ਹਰ ਮਨ ਰੱਖੋ ਨਾਨਕ ਦੂਖ ਭਰਮ ਭਉ ਜਾਏ। ਸਤਿਗੁਰੂ ਜੀ ਕਹਿੰਦੇ ਇਸ ਤਰੀਕੇ ਦੇ ਨਾਲ ਤੁਹਾਡੇ ਅੰਦਰੋਂ ਜੇ ਮਨ ਵਿੱਚ ਇੱਕ ਦੀ ਟੇਕ ਹੋਈ, ਮਨ ਵਿੱਚ ਇੱਕ ਦਾ ਆਸਰਾ ਹੋਇਆ, ਤੇ ਸਤਿਗੁਰੂ ਜੀ ਕਹਿੰਦੇ ਫਿਰ ਸਾਡੇ ਅੰਦਰੋਂ ਦੁੱਖ, ਵਹਿਮ, ਭਰਮ, ਭਉ ਦਾ ਅਰਥ ਹੁੰਦਾ ਡਰ, ਇਹ ਚੀਜ਼ਾਂ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਇਹ ਚੀਜ਼ਾਂ ਤਾਂ ਦੂਰ ਹੋਣਗੀਆਂ ਜੇ ਇੱਕ ਤੇ ਆਸ ਹੋਵੇ। ਹੁਣ ਵੇਖੋ ਸਾਧ ਸੰਗਤ ਜੀ, ਜਿਨ੍ਹਾਂ ਨੇ ਇੱਕ ਤੇ ਆਸ ਕੀਤੀ, ਜਿਨ੍ਹਾਂ ਨੇ ਇੱਕ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਇਆ। ਜਿਨ੍ਹਾਂ